ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਮੈਂ ਖੜਾ ਇਸ ਵੇਲੇ ਮਟਰਾਂ ਦੇ ਖੇਤ 'ਚ। ਦੋਵੇਂ ਤਰ੍ਹਾਂ ਦੇ ਮਟਰ ਹੈਗੇ ਆ, ਅਗੇਤੇ ਵੀ ਤੇ ਪਛੇਤੇ ਵੀ, ਪੀ ਥ੍ਰੀ ਵੀ ਤੇ ਪੈਨਸਲ ਵੀ। ਕਿਸਾਨ ਦੋਸਤੋ, ਲਾਗੇ ਮੇਰੇ ਆਲੂਆਂ ਨੂੰ ਸਪਰੇਅ ਹੋਣ ਡਈ, ਹੋ ਸਕਦਾ ਥੋੜਾ ਬਹੁਤਾ ਪੰਪ ਦੀ ਆਵਾਜ਼ ਆਵੇ। ਪਰ ਅੱਜ ਜਿਹੜਾ ਮਸਲਾ ਉਹ ਇਹ ਆ ਵੀ ਜਿਹੜੇ ਕਿਸਾਨ ਭਰਾਵਾਂ ਦੇ ਆ, ਇੱਕ ਲਵ ਜੀ ਮੈਂ ਬੂਟਾ ਪੁੱਟਣ ਲੱਗਾ ਜੇ, ਵੀ ਐਸ ਸਟੇਜ ਦੇ ਮਟਰ ਆ ਜਿਨ੍ਹਾਂ ਨੂੰ ਫਲ ਵੀ ਆਇਆ ਤੇ ਛੋਟੀਆਂ ਛੋਟੀਆਂ ਫਲੀਆਂ ਵੀ ਆ, ਕੋਈ ਫੁੱਲ ਵੀ ਆ, ਯਾਨੀ ਕਿ ਫਲ ਬਣ ਰਿਹਾ ਤੇ ਹਾਲੇ ਪੰਦਰਾਂ ਤੋਂ ਵੀਹ ਦਿਨ ਟੁੱਟਦਿਆਂ ਲੈਂਦੇ ਆ। ਲਵ ਜੀ ਵੇਖ ਰਿਹਾ ਫਲ ਹੀ ਬੜਾ ਬੂਟੇ ਨੂੰ।
ਹਾਂਜੀ ਭਾਈ।
ਹੈਂ, ਵੇਖ ਗਏ ਫਲ ਸਾਰੇ?
ਹਾਂਜੀ।
ਹੁਣ ਮੰਨ ਲਓ ਕਿਸਾਨ ਦੋਸਤੋ, ਜਿਹੜੇ ਐਸ ਸਥਿਤੀ ਦੇ ਮਟਰ ਆ ਉਹਨਾਂ ਦੇ ਵਿੱਚ ਤੁਸੀਂ ਪੱਤਿਆਂ ਦੇ ਉਲਟੇ ਪਾਸੇ ਜਾਓਗੇ, ਪੱਤਿਆਂ ਦੇ ਬੈਕ ਵਾਲੇ ਪਾਸੇ, ਤੇ ਤੁਹਾਨੂੰ ਲੀਫ ਮਾਈਨਰ ਤੇ yellow rust ਆਉਣ ਦੇ ਸਿੰਪਟਮ ਨਜ਼ਰ ਆ ਜਾਣਗੇ। ਜਿਸ ਤਰ੍ਹਾਂ ਆ ਲਵ ਜੀ ਵਿਖਾ ਲਿਓ, ਐਸ ਪੱਤੇ ਦੇ ਵਿੱਚ ਆ ਲੀਫ ਮਾਈਨਰ, ਲਵ ਵੇਖ ਰਿਹਾ, ਵੇਖ ਗਿਆ, ਧੁੱਪ ਪੈਂਦੀ ਹੈ ਨਾ, ਲੀਫ ਮਾਈਨਰ ਆ ਗਿਆ। ਆ ਮੈਂ ਉੱਪਰਲੇ ਪਾਸੇ ਲਾ ਇੱਧਰ ਰੋੜੀ ਆ yellow rust ਦੇ ਸਿੰਪਟਮ ਆ ਵੀ yellow rust ਵੀ ਮਟਰਾਂ ਨੂੰ ਆ ਗਈ ਹੈ। ਇਹ ਮੇਰਾ ਕੋਈ ਸੱਜਣ ਆ, ਉਹਨੇ ਮਟਰ ਤੋੜੇ ਸੀ, ਕਹਿੰਦਾ ਬਲ ਸਾਹਿਬ ਆਪਣੇ ਮਟਰ ਹਰੇ ਰਹਿ ਕੇ ਟੁੱਟੇ ਆ ਤੇ ਮੇਰੇ ਆਂਢ ਗੁਆਂਢ ਬੜਿਆਂ ਜਾਣਿਆਂ ਦੇ ਮਟਰ ਜਿਹੜੇ ਆ ਨਾ, ਲਾਵਾ ਵੀ ਖਾ ਲਈ, ਬੜਾ ਵਾ ਲੀਫ ਮਾਈਨਰ, ਵੀ ਪੱਤੇ ਹੀ ਉੱਡ ਗਏ, ਡੰਡੇ 'ਚ ਰਹਿ ਗਏ। ਤੇ ਮੇਰੇ ਕੱਲ੍ਹ ਹੀ ਦਿਮਾਗ 'ਚ ਇਹ ਗੱਲ ਆ ਗਈ ਵੀ ਹਾਂ ਇਹੀ ਇਹੀ ਵੀ ਲੀਫ ਮਾਈਨਰ ਤੇ yellow rust ਮੈਂ ਕਿਹਾ ਆ ਗਈ ਹੋਣੀ ਆ, ਉਹਨੇ ਫੰਗੀਸਾਈਡ ਕੁਛ ਚੰਗੇ ਖੜ ਕੇ ਕੀਤੇ ਸੀ। ਇਹ ਥੋੜਾ ਛੋਟਾ ਆਕਾਰ ਆ, ਜਿਸ ਤਰ੍ਹਾਂ ਆ ਆ ਲਓ, ਪੱਤੇ ਦੀ ਬੈਕ ਸਾਈਡ ਤੇ ਰੈਸਟ ਨੇ ਦਸਤਕ ਦੇਤੀ ਹੈ। ਸੋ ਕਿਸਾਨ ਦੋਸਤੋ, ਇਹ ਹਾਲਾਤ ਜਿਹੜੇ ਆ ਫੁੱਲ ਨਿਕਲਦੇ ਮਟਰਾਂ ਤੋਂ ਲੈ ਕੇ ਬਣ ਰਹੇ ਮਟਰਾਂ ਤਾਈਂ, ਜਿਸ ਤਰ੍ਹਾਂ ਮੈਂ ਇੱਕ ਬੂਟਾ ਹੋਰ ਨਾ ਹੀ ਪੁੱਟੀ, ਇੱਥੇ ਪੁੱਟਿਆ ਹੀ ਸੀ, ਵੀ ਬਣ ਰਹੇ ਮਟਰਾਂ ਤੇ ਫੁੱਲ ਨਿਕਲਦੇ ਮਟਰਾਂ ਤੋਂ ਲੈ ਕੇ ਬਣ ਰਹੇ ਮਟਰਾਂ ਦੇ ਬੂਟਿਆਂ ਤੇ ਸਾਰੇ ਥਾਵਾਂ ਤੇ ਤੁਹਾਨੂੰ ਇਹ ਸਥਿਤੀ ਨਜ਼ਰ ਆਊਗੀ ਲੀਫ ਮਾਈਨਰ ਤੇ yellow rust. ਤੁਸੀਂ ਕਰਨਾ ਕੀ ਹੈ, ਜਿਹੜਾ ਲੀਫ ਮਾਈਨਰ ਹੈ ਉਹਨੂੰ ਫਿਪਰੋਨਿਲ ਪੰਜ ਪਰਸੈਂਟ ਲਿਕਵਿਡ ਆਉਂਦੀ, ਉਹ ਵੀ ਮਾਰ ਦਿੰਦੀ ਲੀਟਰ ਤਿੰਨ ਕਿੱਲੇ 'ਚ। ਜੇ ਤੁਸੀਂ ਥੋੜਾ ਸਸਤਾ ਇਹਨੂੰ ਕਵਰ ਕਰਨਾ ਹੈ ਤੇ ਇਮੀਡਾਕਲੋਪ੍ਰਾਈਡ ਸੱਤਰ ਪਰਸੈਂਟ ਡਬਲ ਯੂ ਡੀਜ਼ੀਜ਼ ਆਉਂਦਾ ਹੈ, ਉਹ ਤੀਹ ਤੋਂ ਪੈਂਤੀ ਗ੍ਰਾਮ ਪਾ ਸਕਦੇ ਜੇ। ਪਾਣੀ ਲਾਉਣਾ ਆਪਾਂ ਇੱਕ ਕਿੱਲੇ ਨੂੰ ਡੇਢ ਸੌ ਲੀਟਰ। ਜਿਹੜੀ ਇਹ ਰੈਸਟ ਆਈ ਆ, ਇਹਨੂੰ tebuconazole liquid E C formulation ਵੀ ਖਤਮ ਕਰ ਸਕਦਾ, tebuconazole ਐਸੀ ਵੀ ਖਤਮ ਕਰ ਸਕਦਾ, tebuconazole ਪੱਚੀ ਪਰਸੈਂਟ ਡਬਲ ਯੂ ਡੀਜ਼ੀ ਉਹ ਵੀ ਖਤਮ ਕਰ ਸਕਦਾ। ਤੇ ਕਿਸਾਨ ਦੋਸਤੋ, ਤੁਹਾਨੂੰ ਬਾਰਾਂ ਸੌ ਰੁਪਏ ਦੀ ਰੇਂਜ 'ਚ ਅਜੋਕਸੀ ਟੈਬੂ ਦਾ ਕੰਬੀਨੇਸ਼ਨ ਮਿਲਣਾ ਸ਼ੁਰੂ ਹੋ ਜਾਂਦਾ ਹੈ। ਉਹ ਵੀ ਤੁਸੀਂ ਇੱਕ ਲੀਟਰ ਤਿੰਨ ਕਿੱਲੇ 'ਚ ਡੇਢ ਸੌ ਲੀਟਰ ਪਾਣੀ ਲਾ ਕੇ ਰੈਸਟ ਨੂੰ, yellow rust ਨੂੰ ਖਤਮ ਕਰ ਸਕਦੇ ਜੇ। ਤੇ ਲੀਫ ਮਾਈਨਰ ਲਈ ਮੈਂ ਤੁਹਾਨੂੰ ਦੱਸਤਾ ਵੀ ਅਮੀਡਾ ਲਿਕਵਿਡ ਵੀ ਪਾ ਲੋਗੇ ਫਿਰ ਵੀ ਚੱਲ ਜੂਗਾ, ਉਹਨੇ ਵੀ ਕਵਰ ਕਰ ਜਾਣਾ ਹੈ ਸਤਾਰਾਂ ਪੁਆਇੰਟ ਅੱਠ ਵਾਲਾ। ਅਮੀਡਾ ਡਬਲ ਜ਼ੂ ਡੀਜੀ ਸੱਤਰ ਪਰਸੈਂਟ ਪਾ ਲੋਗੇ, ਉਹਨੇ ਵੀ ਕਵਰ ਕਰ ਜਾਣਾ। ਇਹ ਦੋਹੇ ਦਵਾਈਆਂ ਦੇ ਨਾਲ ਤੁਸੀਂ ਆਪਣੇ ਖੇਤ ਦੇ ਵਿੱਚੋਂ ਲੀਫ ਮਾਈਨਰ ਤੇ yellow rust ਦਾ ਖਾਤਮਾ ਕਰ ਸਕਦੇ ਜੀ। ਫਾਰ ਐਗਜ਼ਾਮਪਲ ਫਾਰਮਰ ਕਹਿੰਦਾ ਵੀ ਮੇਰੇ ਮਟਰ ਅਠਾਰਾਂ ਸਤਾਰਾਂ ਦਿਨ ਚ ਟੁੱਟ ਜਾਣੇ ਆ ਤੇ ਪੂਰੇ ਹਰੇ ਵਿਖਦੇ ਆ, ਪਰ ਸਿੰਪਟਮ ਆ ਗਏ ਆ ਲੀਫ ਮਾਈਨਰ ਦੇ ਵੀ, ਪਰ ਮੈਨੂੰ ਲੋੜ ਨਹੀਂ ਆ। ਭਾਜੀ, ਤੁਹਾਡੇ ਮਟਰਾਂ ਦੇ ਪੱਤੇ ਸੁੱਕ ਜਾਣੇ ਆ ਅੱਠ ਦਸ ਦਿਨ ਦੇ ਵਿੱਚ ਵਿੱਚ, ਤੇ ਜਿਹੜੇ ਬੜੇ ਨੈਚੁਰਲ ਗ੍ਰੀਨ ਤੇ ਲਹਿਰੇਪਣ ਵਾਲੇ ਮਟਰ ਆ, ਉਹਨਾਂ ਨੇ ਆਪਣੀ ਨਮੀ ਜਿਹੀ ਛਿੱਲੜ ਨੇ ਖੁੱਸ ਜਾਣੀ ਆ, ਫੁਸਫੁਸੇ ਜਿਹੇ ਹੋ ਜਾਣੇ ਤੇ weight ਵੀ ਘਟ ਜਾਣਾ। ਇਸ ਕਰਕੇ ਇਸ ਸਪਰੇਅ ਨੂੰ ਤੁਸੀਂ ਆਪਣੇ ਖੇਤ ਦੇ ਵਿੱਚ, ਇਹ ਬੜੀ ਮਾਰੂ ਬਿਮਾਰੀ ਆ, ਅੱਜ ਤੋਂ ਗਾਂਹ ਨੂੰ ਅਪ੍ਰੈਲ ਤੱਕ ਜਿੰਨੇ ਮਟਰ ਟੁੱਟਣੇ ਆ, ਇਹ ਰਹਿਣੀ ਰਹਿਣੀ ਆ, ਕਿਤੇ ਆ ਗਈ ਕਿਤੇ ਚਲ ਗਈ, ਕਿਤੇ ਆ ਗਈ ਕਿਤੇ ਚਲ ਗਈ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕਿਸੇ ਵੀ ਕਿਸਾਨ ਭਰਾ ਨੂੰ ਕਿਸੇ ਵੀ ਫਸਲ ਦੇ ਵਿੱਚ ਕੋਈ ਵੀ ਸਮੱਸਿਆ ਖੇਤੀ ਨਾਲ ਸੰਬੰਧਿਤ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਰਾਮਦਾਸ ਪਾਤਸ਼ਾਹ ਨੇ ਬੁੱਧ ਦਿੱਤੀ, ਗੁਰੂ ਨਾਨਕ ਸਾਹਿਬ ਨੇ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।